ਅੱਜ ਬੜਾ ਵੱਡਾ ਦਿਨ ਹੈ। ਤੁਸੀਂ ਵੇਖਿਆ ਹੋਣਾ ਸਾਧ ਸੰਗਤ, ਜ਼ਿੰਦਗੀ ਵਿੱਚ ਟੌਸ ਹੁੰਦੇ ਨੇ, ਟੌਸ। ਕੋਈ ਵੀ ਖੇਡ ਹੋਵੇ ਨਾ, ਖੇਡ ਤੋਂ ਪਹਿਲਾਂ ਟੌਸ ਹੁੰਦੇ ਨੇ ਵੀ ਪਹਿਲਾਂ ਕਿੰਦੀ ਵਾਰੀ ਆਵੇਗੀ। ਭਾਵੇਂ ਉਹ ਕ੍ਰਿਕਟ ਹੋਵੇ, ਭਾਵੇਂ ਫੁੱਟਬਾਲ ਹੋਵੇ, ਭਾਵੇਂ ਕੋਈ ਹੋਰ ਮੈਦਾਨ ਹੋਵੇ, ਹਰ ਖੇਲ ਦੇ ਅੰਦਰ ਸਭ ਤੋਂ ਪਹਿਲਾਂ ਟੌਸ ਹੁੰਦਾ ਹੈ। ਕਿਉਂ? ਕਿਉਂਕਿ ਵੇਖੋ ਕਿੰਦੀ ਵਾਰੀ ਆਵੇਗੀ। ਕਦੇ ਆਪ ਜੀ ਨੇ ਜ਼ਿੰਦਗੀ ਵਿੱਚ ਸੁਣਿਆ ਸਾਧ ਸੰਗਤ ਕਿ ਕਿਸੇ ਨੇ ਮਰਨ ਵਾਸਤੇ ਵੀ, ਸ਼ਹੀਦ ਹੋਣ ਵਾਸਤੇ ਵੀ ਟੌਸ ਕੀਤਾ ਹੋਵੇ ਵੀ ਕਿੰਦੀ ਵਾਰੀ ਆਵੇ ਪਹਿਲਾਂ? ਇਹ ਗੁਰੂ ਕੇ ਸਿੱਖ ਦੇ ਹਿੱਸੇ ਆਇਆ ਸਾਧ ਸੰਗਤ। ਕਿਹੜੇ ਗੁਰੂ ਕੇ ਸਿੱਖ ਦੇ ਹਿੱਸੇ? ਇਹ ਵੀਡੀਓ ਸਾਧ ਸੰਗਤ ਉਸ ਬੁੱਚੜ ਬੇਅੰਤ ਦੇ ਵਾਰਸਾਂ ਤੱਕ ਪਹੁੰਚ ਜਾਣੀ ਚਾਹੀਦੀ ਹੈ। ਵਾਰਸ ਕੌਣ? ਉਹ ਟੱਬਰ ਨੂੰ ਨਹੀਂ ਮੈਂ ਕਹਿ ਰਿਹਾ, ਉਹ ਵਾਰਸ ਜਿਹੜੇ ਬੇਅੰਤ ਬੁੱਚੜ ਦੀ ਸੋਚ ਨੂੰ ਆਪਣੇ ਜੀਵਨ ਵਿੱਚ, ਜ਼ਿੰਦਗੀ ਵਿੱਚ ਅੱਜ ਵੀ ਬਣਾ ਕੇ ਬੈਠੇ ਨੇ, ਜਿਹੜੇ ਅੱਜ ਵੀ ਸਿੱਖੀ ਨੂੰ ਖਤਮ ਕਰਨਾ ਚਾਹੁੰਦੇ ਨੇ, ਸਿੱਖ ਨੌਜਵਾਨਾਂ ਨੂੰ ਖਤਮ ਕਰਨਾ ਚਾਹੁੰਦੇ ਨੇ, ਉਸ ਬੇਅੰਤ ਬੁੱਚੜ ਦੀ ਸੋਚ ਵਰਗੇ ਅੱਜ ਸਿੱਖੀ ਦਾ ਘਾਣ ਅੱਜ ਵੀ ਕਰਨਾ ਚਾਹੁੰਦੇ ਨੇ, ਉਹਨਾਂ ਕੋਲ ਪਹੁੰਚ ਜਾਣੀ ਚਾਹੀਦੀ ਸਾਧ ਸੰਗਤ। ਕਦੇ ਸਮਾਂ ਸੀ ਉਹ ਜਦੋਂ ਗੁਰਮੁਖੋ ਸੰਨ ਉੱਨੀ ਸੌ ਚੁਰਾਸੀ ਦੇ ਵਿੱਚ ਸ਼੍ਰੀ ਹਰਿਮੰਦਰ ਸਾਹਿਬ ਜੋ ਸਿੱਖਾਂ ਦਾ ਹਿਰਦਾ ਹੈ, ਉਸ ਤੇ ਸਮੇਂ ਦੀ ਹਕੂਮਤ ਨੇ ਅਟੈਕ ਕਰਵਾਇਆ। ਉਸ ਤੋਂ ਬਾਅਦ ਇਸ ਘਟਨਾ ਨੇ ਝੰਜੋੜ ਕੇ ਰੱਖ ਦਿੱਤਾ ਤੇ ਸਿੱਖਾਂ ਨੂੰ ਇਸ ਗੱਲ ਦਾ ਮਹਿਸੂਸ ਹੋਈ ਗੱਲ ਕਿ ਜਿਹੜਾ ਖਾਲਿਸਤਾਨ ਹੈ ਇਹ ਸੁਪਨਾ ਹੀ ਨਹੀਂ, ਬਲਕਿ ਅੱਜ ਸਾਨੂੰ ਜਿਹੜਾ ਹੈ ਨਾ ਇਹ ਚਾਹੀਦਾ ਹੈ, ਇਹ ਸਾਡੀ ਜ਼ਰੂਰਤ ਬਣ ਚੁੱਕਾ ਹੈ। ਗੁਰਮੁਖੋ, ਉਸ ਸਮੇਂ ਜਿਹੜਾ ਵੀ ਗੁਰਸਿੱਖ, ਜਿਹੜਾ ਵੀ ਨੌਜਵਾਨ, ਜਿਹੜਾ ਵੀ ਪਰਿਵਾਰ, ਜਿਹੜਾ ਵੀ ਬੱਚਾ ਇਸ ਅਟੈਕ ਦੀ ਨਿੰਦਾ ਕਰਦਾ ਸੀ, ਇਸ ਅਟੈਕ ਬਾਰੇ ਆਖਦਾ ਸੀ ਵੀ ਇਹ ਮਾੜਾ ਕੀਤਾ ਹੈ, ਗੁਰਮੁਖੋ ਇੰਨੀ ਕੁ ਜ਼ਿਆਦਾ ਛੂਟ ਦਿੱਤੀ ਗਈ ਉਸ ਸਮੇਂ ਦੇ ਮੁੱਖ ਮੰਤਰੀ ਜਿਹੜਾ ਸੀਐਮ ਵੱਲੋਂ, ਆਪ ਜੀ ਜਾਣਦੇ ਹੋ ਬੇਅੰਤ ਸਿੰਘ, ਜਿਹਨੂੰ ਬੁੱਚੜ ਆਖਦੇ ਨੇ ਸਾਧ ਸੰਗਤ, ਉਹਨੇ ਐਲਾਨ ਕਰ ਦਿੱਤਾ, ਕੇ ਪੀ ਐਸ ਗਿੱਲ ਨੂੰ ਸਾਰੀ ਬਾਗਡੋਰ ਦਿੱਤੀ ਵੀ ਜਿਹੜਾ ਵੀ ਨੌਜਵਾਨ ਮਿਲਦਾ ਚੱਕ ਕੇ ਉਹਨੂੰ ਉਗਰਵਾਦੀ ਘੋਸ਼ਿਤ ਕਰੋ ਤੇ ਉਹਨੂੰ ਮਾਰ ਦਿਓ, ਖਤਮ ਕਰ ਦਿਓ। ਪੰਜਾਬ ਦੀ ਨੌਜਵਾਨੀ ਗੁਰਮੁਖੋ ਸੋਚ ਕੇ ਦੇਖੋ ਉਹਨਾਂ ਮਾਂ ਪਿਓ ਤੇ ਕੀ ਗੁਜ਼ਰਦੀ ਹੋਵੇਗੀ ਜਿਹੜੇ ਡਰਦੇ ਸਨ ਵੀ ਸਾਡਾ ਪੁੱਤ ਅੱਜ ਘਰ ਤੋਂ ਬਾਹਰ ਚੱਲਾ, ਵਾਪਸ ਨਹੀਂ ਆਉਣਾ।
ਸਾਡੀ ਧੀ ਘਰ ਤੋਂ ਬਾਹਰ ਚੱਲੀ ਹੈ, ਵਾਪਸ ਨਹੀਂ ਆਉਣੀ। ਹਾਲਾਤ ਇਹੋ ਜਿਹੇ ਬਣ ਗਏ ਸਨ ਉਸ ਸਮੇਂ। ਨੌਜਵਾਨਾਂ ਨੂੰ ਘਰੋਂ ਕੱਢ ਕੱਢ ਕੇ ਮਾਰਿਆ ਗਿਆ, ਜੇਲ੍ਹਾਂ ਚੋਂ ਕੱਢ ਕੱਢ ਕੇ ਉਗਰਵਾਦੀਆਂ ਦੇ ਟੈਗ ਲਾ ਲਾ ਕੇ ਉਹਨਾਂ ਨੇ ਮਾਰਿਆ। ਪਰ ਗੁਰਮੁਖੋ, ਤੁਹਾਨੂੰ ਪਤਾ ਹੈ, ਜਦੋਂ ਜਦੋਂ ਇਹ ਹਾਕਮ ਜੰਮਦੇ ਆਏ ਨੇ, ਉਦੋਂ ਉਦੋਂ ਗੁਰੂ ਕੇ ਯੋਧੇ ਪੈਦਾ ਹੁੰਦੇ ਆਏ ਨੇ। ਅਰੇ ਨਾ ਸੋਚਿਓ ਵੀ ਮੇਰੇ ਵਰਗਾ ਲੰਬੇ ਲੰਬੇ ਦਾੜੇ ਵਾਲਾ ਉਹ ਉੱਠੇਗਾ ਤੇ ਜਾ ਕੇ ਇਹਨਾਂ ਨੂੰ ਸੋਧੇਗਾ, ਨਹੀਂ, ਭੁੱਲ ਜਾਓ। ਪਤਾ ਨਹੀਂ ਕਿਸ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੀ ਸੇਵਾ ਲੈ ਲੈਣੀ ਹੈ, ਕਿਸ ਤੋਂ ਪਤਾ ਨਹੀਂ ਲੱਗਦਾ ਕਿਹਦੇ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੇਵਾ ਲੈ ਲੈਣੀ ਹੈ। ਸਾਧ ਸੰਗਤ, ਤਕਰੀਬਨ ਡੇਢ ਲੱਖ ਨੌਜਵਾਨ, ਡੇਢ ਲੱਖ ਤਕਰੀਬਨ ਤਕਰੀਬਨ ਡੇਢ ਲੱਖ ਨੌਜਵਾਨ ਜਿਹੜਾ ਉਸ ਸਮੇਂ ਮਾਰਿਆ ਗਿਆ ਬਿਨਾਂ ਕਸੂਰ ਤੋਂ। ਤੇ ਗੁਰਮੁਖੋ, ਸਰਦਾਰ ਬਲਵੰਤ ਸਿੰਘ ਰਾਜੋਆਣਾ ਤੇ ਸਰਦਾਰ ਦਿਲਾਵਰ ਸਿੰਘ ਜੀ ਬੱਬਰ, ਹੋਰ ਗੁਰੂ ਕੇ ਯੋਧਿਆਂ ਨੇ, ਪਿਆਰਿਆਂ ਨੇ ਵਿਚਾਰ ਕੀਤਾ, ਕਹਿੰਦਾ ਇਦਾਂ ਤੇ ਗੱਲ ਨਹੀਂ ਬਣਨੀ, ਇਹਦਾ ਸੋਧਾ ਲਾਉਣਾ ਪੈਣਾ ਹੈ। ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੀ ਧਰਤੀ ਜਿੱਥੇ ਮਤਾ ਪਕਾਇਆ ਸਾਧ ਸੰਗਤ। ਫਿਰ ਜਦੋਂ ਸਮਾਂ ਆਇਆ ਅੱਜ ਦੇ ਦਿਨ ਸਾਧ ਸੰਗਤ, ਸਰਦਾਰ ਦਿਲਾਵਰ ਸਿੰਘ ਬੱਬਰ ਤੇ ਸਰਦਾਰ ਬਲਵੰਤ ਸਿੰਘ ਰਾਜੋਆਣਾ, ਇਹਨਾਂ ਨੇ ਟੌਸ ਕੀਤਾ। ਬਲਵੰਤ ਸਿੰਘ ਰਾਜੋਆਣਾ ਕਹਿੰਦਾ ਮੈਂ ਮਾਰਾਂਗਾ ਬੇਅੰਤ ਸਿੰਘ ਬੁੱਚੜ ਨੂੰ। ਦਿਲਾਵਰ ਸਿੰਘ ਬੱਬਰ ਕਹਿੰਦਾ ਤੂੰ ਕਿਵੇਂ ਮਾਰ ਲੇਗਾ, ਮੈਂ ਮਾਰਾਂਗਾ, ਮੈਂ ਸ਼ਹੀਦ ਹੋਵਾਂਗਾ। ਬਲਵੰਤ ਸਿੰਘ ਰਾਜੋਆਣਾ ਕਹਿੰਦਾ ਮੈਂ ਸ਼ਹੀਦ ਹੋਵਾਂਗਾ। ਦਿਲਾਵਰ ਸਿੰਘ ਬੱਬਰ ਕਹਿੰਦਾ ਮੈਂ ਸ਼ਹੀਦ ਹੋਵਾਂਗਾ। ਤੇ ਗੁਰਮੁਖੋ, ਆਹ ਵੇਖੋ ਗੁਰੂ ਕੇ ਯੋਧੇ ਨੇ ਅਸਲੀ। ਇਹਨਾਂ ਨੇ ਆਖਿਆ ਚੱਲ ਫਿਰ ਟੋਸ ਕਰ ਲੈਨੇ ਆ, ਜਿਹੜਾ ਟੋਸ ਜਿੱਤ ਗਿਆ ਉਹ ਸ਼ਹੀਦੀ ਪਾ ਲੇਗਾ। ਗੁਰਮੁਖੋ, ਸ਼ਹੀਦੀਆਂ ਇੱਦਾਂ ਨਹੀਂ ਦਿੱਤੀਆਂ ਜਾਂਦੀਆਂ, ਇਹ ਤੇ ਮੁਕਤ ਭੁਗਤ ਤੇ ਜੁਗਤ ਵਾਲੀ ਅਵਸਥਾ ਹੈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੇਵਾ ਲੈਣੀ ਸੀ ਸਾਧ ਸੰਗਤ, ਤੇ ਟੌਫ ਜਿੱਤਿਆ ਭਾਈ ਦਿਲਾਵਰ ਸਿੰਘ ਬੱਬਰ, ਜਿਨ੍ਹਾਂ ਨੂੰ ਆਪਾਂ ਸ਼ਹੀਦ ਸਰਦਾਰ ਦਿਲਾਵਰ ਸਿੰਘ ਬੱਬਰ ਆਖਦੇ ਹਾਂ। ਟੌਸ ਜਿੱਤੇ ਤੇ ਫਿਰ ਕਿਵੇਂ ਜਾ ਕੇ ਜਦੋਂ ਅੰਬੈਸਡਰ ਗੱਡੀ ਦੇ ਵਿੱਚ ਬਹਿਣ ਲੱਗਾ ਸੀ ਨਾ ਬੇਅੰਤ ਬੁੱਚੜ, ਤੇ ਗੁਰਮੁਖੋ ਸਿਕਿਉਰਿਟੀ ਗਾਰਡ ਵਾਲਿਆਂ ਨੂੰ ਵੀ ਸਮਝ ਨਹੀਂ ਆਈ ਹੁਣ ਕੀ ਲੱਗਾ, ਕਰਕੇ ਬੰਬ ਆਉਣ ਜਾ ਕੇ ਬੇਅੰਤ ਬੁੱਚੜ ਦੇ ਉੱਤੇ ਡਿੱਗ ਪਿਆ, ਛਲਨੀ ਛਲਨੀ ਹੋ ਗਿਆ ਸਾਰਾ ਸਰੀਰ, ਤੇ ਬੇਅੰਤ ਬੁੱਚੜ ਦਾ ਵੀ ਖਾਤਮਾ ਕਰ ਦਿੱਤਾ ਤੇ ਆਪਣੇ ਆਪ ਨੂੰ ਵੀ ਕੁਰਬਾਨ ਕਰ ਦਿੱਤਾ ਸਰਦਾਰ ਦਿਲਾਵਰ ਸਿੰਘ ਬੱਬਰ ਨੇ।
ਉਹ ਮਹਾਨ ਸ਼ਹੀਦੀ ਦਿੱਤੀ। ਉਹ ਬੇਅੰਤ ਬੁੱਚੜ ਜਿਹੜਾ ਗੁਰਮੁਖੋ ਪੰਜਾਬੀ ਦਾ ਨੌਜਵਾਨਾਂ ਦਾ ਘਾਣ ਕਰ ਰਿਹਾ ਸੀ, ਤੇ ਦੱਸ ਦਿੱਤਾ, ਬੇਅੰਤ ਬੁੱਚੜ, ਜਦੋਂ ਜਦੋਂ ਤੱਕ ਤੇਰੀ ਵਰਗੀ ਸੋਚ ਵਾਲੇ ਪੈਦਾ ਹੁੰਦੇ ਰਹਿਣਗੇ, ਇੱਥੇ ਔਰੰਗਜ਼ੇਬ ਵੀ ਆਇਆ, ਉਹਨੇ ਵੀ ਖਤਮ ਕਰਨਾ ਚਾਹਿਆ, ਉਹ ਜ਼ਕਰੀਆ ਖਾਂ ਵੀ ਆਇਆ, ਇੱਥੇ ਫਰਖੂਸ਼ੀਅਰ ਵੀ ਆਇਆ, ਉਹ ਟਕੇ ਟਕੇ ਦੇ ਸਿਰਾਂ ਦੇ ਮੁੱਲ ਪਾਏ ਸਿੰਘਾਂ ਦੇ, ਪਰ ਜਦੋਂ ਜਦੋਂ ਤੱਕ ਤੇਰੀ ਸੋਚ ਵਰਗੇ ਪੈਦਾ ਹੁੰਦੇ ਰਹਿਣਗੇ, ਉਦੋਂ ਤੱਕ ਦਿਲਾਵਰ ਸਿੰਘ ਬੱਬਰ ਦੀ ਸੋਚ ਵਰਗੇ ਵੀ ਪੈਦਾ ਹੁੰਦੇ ਰਹਿਣਗੇ। ਇਹ ਸਿੰਘ ਮੁਕਾਇਆ ਮੁੱਕਦੇ ਨਾ ਜ਼ਾਲਮ ਸਰਕਾਰਾਂ ਤੋਂ, ਕਿਉਂਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਉਹ ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣੇ ਚੂਣੇ ਹੋਏ। ਗੁਰਮੁਖੋ, ਅੱਜ ਵੀ ਸਾਜ਼ਿਸ਼ਾਂ ਚੱਲ ਰਹੀਆਂ ਨੇ, ਉਸ ਬੇਅੰਤ ਬੁੱਚੜ ਦੀ ਸੋਚ ਅੱਜ ਵੀ ਕੰਮ ਕਰ ਰਹੀ ਹੈ। ਮੈਨੂੰ ਕਹਿਣ ਦੇਣਾ, ਜਦੋਂ ਤੱਕ ਇਹੋ ਜਿਹੀ ਸੋਚ ਰਹੇਗੀ ਉਦੋਂ ਤੱਕ ਪਤਾ ਨਹੀਂ ਗੁਰੂ ਕੇ ਯੋਧੇ ਪੈਦਾ ਹੁੰਦੇ ਰਹਿਣਗੇ, ਪਤਾ ਨਹੀਂ ਕਿਸ ਦੇ ਸਿਰ ਦੇ ਉੱਤੇ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਹੱਥ ਰੱਖ ਕੇ ਇਹ ਸੇਵਾ ਲੈ ਲੈਣੀ ਹੈ। ਇਹ ਉਹਨਾਂ ਨੂੰ ਯਾਦ ਕਰਵਾ ਦਈਏ। ਸਤਿਗੁਰੂ ਜੀ ਕਿਰਪਾ ਕਰਨ, ਰਹਿਮਤ ਕਰਨ। ਉਸ ਮਹਾਨ ਸ਼ਹੀਦ ਦਾ ਅੱਜ ਸ਼ਹੀਦੀ ਦਿਹਾੜਾ ਹੈ, ਸਰਦਾਰ ਦਿਲਾਵਰ ਸਿੰਘ ਜੀ ਬੱਬਰ ਸ਼ਹੀਦ। ਉਹਨਾਂ ਦੇ ਮਾਤਾ ਪਿਤਾ ਧੰਨ ਨੇ ਗੁਰਮੁਖੋ, ਜਿਨ੍ਹਾਂ ਨੇ ਐਸੇ ਸੂਰਮੇ ਨੂੰ ਜਨਮ ਦਿੱਤਾ ਹੈ, ਐਸੇ ਮਹਾਨ ਯੋਧੇ ਨੂੰ ਜਨਮ ਦਿੱਤਾ ਹੈ। ਜਿੱਥੇ ਅੱਜ ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਹੈ, ਉੱਥੇ ਸਰਦਾਰ ਦਿਲਾਵਰ ਸਿੰਘ ਜੀ ਬੱਬਰ ਸ਼ਹੀਦ, ਉਹਨਾਂ ਦੇ ਮਾਂ ਪਿਓ ਦੇ ਚਰਨਾਂ 'ਚ ਵੀ ਅਸੀਂ ਕੋਟਾਨ ਕੋਟ ਪ੍ਰਣਾਮ ਕਰਦੇ ਹਾਂ ਉਹਨਾਂ ਦੀ ਮਹਾਨ ਸ਼ਹਾਦਤ ਨੂੰ। ਤੋਂ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਪੁਰਜਾ ਪੁਰਜਾ ਕਰਵਾ ਲਿਆ ਸਰਦਾਰ ਦਿਲਾਵਰ ਸਿੰਘ ਬੱਬਰ ਨੇ, ਪਰ ਦੀਨ ਕੇ ਹਿੱਤ ਵਾਸਤੇ ਲੜੇ। ਭੁੱਲ ਚੁੱਕ ਦੀ ਖਿਮਾ, ਪਰਵਾਨੋ ਜੀ ਫਤਿਹ ਆਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਏ ਪ੍ਰਭ ਸਰਨਾਗਤੀ, ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ।